ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਏ ਆ ਖੇਤ ਗੇੜਾ ਮਾਰਨ। ਇਹ ਹੈ ਆਪਣਾ ਇੱਕ ਸੌ ਇਕੱਤੀ ਪੀ ਆਰ। ਬਹੁਤ ਸੋਹਣਾ ਮੰਜਰਾਂ ਇਹਦੀਆਂ, ਪਕਾ ਬਹੁਤ ਸੋਹਣਾ। ਇੱਕ ਸੌ ਇਕੱਤੀ ਬਹੁਤ ਵਧੀਆ ਵੈਰਾਈਟੀ ਹੈ ਇਹ ਇੱਕ ਸੌ ਇਕੱਤੀ ਦੀ। ਪਰ ਥੋੜ੍ਹਾ ਲਾਇਆ ਸੀ ਐਤਕੀ, ਵੱਧ ਲਾਇਆ ਹੋਇਆ ਹੈ, ਪਰ ਵੀ ਝਾੜ ਵਧੀਆ ਰਿਹਾ ਇਹਦਾ। ਐਤਕੀ ਦੇਖੋ, ਦੇਖਣ 'ਚ ਤਾਂ ਸੋਹਣਾ ਲੱਗਦਾ, ਝਾੜ ਐਤਕੀ ਵਧੀਆ ਰਹੂਗਾ ਇਹਦਾ। ਹਜੇ ਕੋਈ ਵੀ ਬਿਮਾਰੀ ਨਹੀਂ ਇਹਨੂੰ ਹਲੇ ਤਾਈਂ। ਇੱਕ ਸਪਰੇਅ ਕੀਤੀ ਹੋਈ ਹੈ ਇਹ 'ਤੇ। ਆਪਾਂ ਕਦੇ ਪਦਾਨ ਨਹੀਂ ਪਾਈ ਗੀ, ਸਪਰੇਅ ਕਰਦੇ ਹਾਂ ਤੇ ਦੂਜੀ ਸਪਰੇਅ ਕਰਦੇ ਹਾਂ, ਸ਼ਾਇਦ ਕੱਲ੍ਹ ਨੂੰ ਕਰ ਦਈਏ। ਮੌਸਮ ਜਿਹਾ ਖਰਾਬ ਕਰਕੇ ਨਹੀਂ ਕੀਤੀ ਗਈ। ਹਜੇ ਕੋਈ ਵੀ ਬਿਮਾਰੀ ਹੈ ਨਹੀਂ ਗੀ, ਵਧੀਆ ਹੈ। ਵਧੀਆ ਵੈਰਾਈਟੀ ਹੈ ਇੱਕ ਸੌ ਇਕੱਤੀ। ਦੇਖੋ ਮੰਜਰਾ, ਫੋਕ ਵੀ ਹੈ ਨਹੀਂ ਗਾ ਇਹ 'ਚ। ਆਪਾਂ ਲਾਏ ਇਹਦੇ ਸਤਾਰਾਂ ਕਿੱਲੇ ਲਾਏ ਆ ਇੱਕ ਸੌ ਇਕੱਤੀ ਦੇ।